ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਵੈੜਾਂ ਤੁਹਾਨੂੰ ਵਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਤੇ ਬਾਕੀ ਹੈਗੀਆਂ ਦੋਵੇਂ ਜਰਸੀ ਸਾਹੀਵਾਲ ਕ੍ਰੋਸ 'ਚ ਆ, ਆਉਣ ਵਾਲੇ ਮੌਸਮ 'ਚ ਇਹੀ ਗਾਵਾਂ ਜਿਹੜੀਆਂ ਚੱਲਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਕਿਰਪਾ ਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦੇ ਕਰੀ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ ਜੀ।
ਹਾਂਜੀ
ਅੱਜ ਦੋ ਤੇ ਦੋਵੇਂ ਸੂਈਆਂ ਸਵਾਈਆਂ ਹਨਾ?
ਹਾਂਜੀ, ਦੋਵੇਂ ਵੀਰ ਜੀ ਸੂਈਆਂ ਜੇ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ, ਪਹਿਲਾ ਸੂਆ ਹੀ ਆ ਵੈੜੇ ਵਾਲੀ?
ਹਾਂਜੀ, ਇਹ ਤੋਂ ਕਰ। ਹਾਂਜੀ ਵੀਰ ਜੀ, ਪਹਿਲਾ ਸੂਆ ਜੇ, ਮੂੰਹ ਦੋ ਦੰਦ ਜੇ ਵੱਛੀ।
ਠੀਕ ਹੈ ਜੀ।
ਹਾਂਜੀ, ਤੇ ਚੌਥੇ ਦਿਨ ਦੀ ਸੂਈ ਜੇ, ਮਗਰ ਵੀ ਇਹਦੇ ਵੱਛੀ ਜੇ ਉਹ।
ਠੀਕ ਹੈ ਜੀ।
ਹਾਂਜੀ
ਆਹ ਜਿਹੜੀ ਵੱਛੀ ਆ, ਤਾਜ਼ਾ ਹੀ ਬੱਚਾ ਜਿਹੜਾ ਨਾੜੂ ਜਿਹੜਾ ਨਾਲ ਹੀ ਆ ਬੱਚੇ ਦੇ। ਤੇ ਉਤਰਾ ਵੀਰ ਜੀ ਠੰਡੀ ਸੀਲ ਆ ਜਿਹੜੀ ਇਹ ਵਾਲੀ, ਦਿਖਾ ਦਈਏ ਚਵਾ ਜਿਹਦਾ ਫਿਰ ਹਨਾ ਇੱਕ ਵਾਰੀ।
ਹਾਂਜੀ ਹਾਂਜੀ ਵੀਰ ਜੀ, ਠੰਡੀ ਤਾਂ ਬਹੁਤ ਜ਼ਿਆਦਾ ਵੱਛੀ, ਬਹੁਤ ਜ਼ਿਆਦਾ ਠੰਡੀ, ਭਾਵੇਂ ਇੱਦਾਂ ਹੀ ਥੱਲੇ ਬਹਿ ਜਾਓ ਤੇ।
ਠੀਕ ਆ, ਬੱਚਾ ਲਾ ਕੇ ਦਿਖਾ ਦਿੰਦੇ ਆ ਇੱਕ ਵਾਰੀ। ਮਗਰ ਵੀ ਇਹਦੇ ਵੱਛੀ ਆ, ਤੇ ਇਹ ਆ ਵੀ ਸੂਈ ਤਾਜ਼ੀ ਆ, ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ ਉਤਰਾ।
ਇਹਨੂੰ ਪੁੱਤ ਮਾੜੀ ਜਿਹੀ ਪਰਾਂ ਕਰ,
ਬਾਕੀ ਇਸ ਤਰ੍ਹਾਂ ਰੱਸੀ ਪਾ ਲੈਣੀ ਆ। ਚਲੋ ਬੰਨੋ ਫਿਰ ਬੱਚਾ ਦੇ।
ਉਹ ਤਾਂ ਬੰਨ ਅਗਲੇ ਬੰਨੇ।
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ ਬਿਲਕੁਲ ਸਾਫ਼ ਚਵਾ ਜਿਹੜਾ। ਚਲੋ ਛੱਡ ਦੋ ਫਿਰ, ਛੱਡ ਦੋ। ਤੇ ਥਣ ਵੀ ਇਹਦੇ ਦੇਖ ਸਕਦੇ ਜੀ, ਇਹ ਆ ਵੀ ਹੈਗੀ ਠੰਡੀ ਆ ਤੇ ਹੈਗੀ ਸਾਹੀਵਾਲ ਚ ਆ।
ਥਣ ਬਹੁਤ ਚੰਗਾ ਥਣ ਆ।
ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਤੇਰਾਂ ਚੌਦਾਂ ਕਿਲੋ ਬੌਲਾ ਹੀ ਹੈ।
ਕਿੱਦਣ ਦੀ ਸੂਈ ਆ?
ਇਹਨੂੰ ਚਾਰ ਦਿਨ ਸੂਈ ਨੂੰ ਹੋ ਗਏ ਜੇ, ਚੌਥਾ ਦਿਨ ਜੀ ਅੱਜ।
ਇਹ ਕਿੰਨਾ ਕਰੀ ਜਾਊਗੀ ਦੁੱਧ ਇਹ?
ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਵੱਛੀ ਆਰਾਮ ਨਾਲ ਚਵਾਈ ਜਾਊਗੀ।
ਹੁਣ ਤੇਰਾਂ ਚੌਦਾਂ ਲੀਟਰ ਹੈਗਾ ਮੌਕੇ ਤੇ।
ਤੇਰਾਂ ਚੌਦਾਂ ਕਿਲੋ ਹੁਣ ਬੌਲਾ ਜੀ। ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਹੈਗੀ ਨਿੱਗਰ ਬਹਾਨੇ ਦੀ ਆ, ਫਿਕਸ ਅੱਡਰ ਦੀ ਆ। ਤੇ ਦੰਦੋਂ ਕਿਸ ਤਰ੍ਹਾਂ ਜੇ?
ਦੰਦੋਂ ਵੀਰ ਜੀ ਦੋ ਦੰਦ ਜੇ।
ਚੈੱਕ ਕੀਤੇ ਦੰਦ ਇਹਦੇ?
ਹਾਂਜੀ ਹਾਂਜੀ,
ਕੋਸ਼ਿਸ਼ ਕਰਦੇ ਆ ਚੈੱਕ ਕਰਾਉਣ ਦੀ।
ਪਿਓਰ ਦੋ ਦੰਦ।
ਹੈਗੀ ਤੇ ਉਸ ਤਰ੍ਹਾਂ ਦੋਂਦੀ ਆ, ਇੱਕ ਵਾਰੀ ਕੋਸ਼ਿਸ਼ ਕਰ ਲੈਂਦੇ ਆ।
ਹੋ
ਉਹ ਫੜਾਉਂਦਾ ਥੋੜ੍ਹਾ ਜਿਹਾ ਕਰਦੀ ਆ। ਆਹ ਦੇਖ ਸਕਦੇ ਪਿਓਰ ਦੋਂਦੀ ਆ ਜਿਹੜੀ। ਠੀਕ ਹੈ ਜੀ, ਚਲੋ ਲੈ ਜਾਓ ਤੋਰ ਦੋ। ਨਵੀਂ ਵੈੜ ਆ, ਜੇ ਕਿਸੇ ਵੀਰ ਨੇ ਘਰੇ ਸ਼ੌਂਕ ਨਾਲ ਰੱਖਣੀ ਹੈ, ਸ਼ੌਕੀਨ ਵੈੜ ਆ ਜਿਹੜੀ। ਲੈ ਜਾ ਥੱਲੇ ਤੋਂ ਤੋਰ ਦੋ ਉੱਧਰ ਨੂੰ।
ਤੇ ਹੈਗੀ ਵੀ ਠੰਡੀ ਧੀਰੀ ਆ, ਘਰ ਚੋਣ ਲਈ ਚੰਗੀ ਆ ਜਿਹੜੀ, ਤੇ ਜੰਮੀ ਪਲੀ ਵੀ ਪੂਰੀ ਆ, ਤਾਜ਼ੀ ਸੂਈ ਆ, ਬੱਚੇ ਦਾ ਵੀ ਥੋੜਾ ਜਿਹਾ ਵੱਧ ਕਰਦੀ ਆ।
ਅਬ ਤਾਂ ਖੋਲ ਦੇ ਬੱਚਾ ਕੋ ਉੱਧਰ ਕਰ ਇਹਨੂੰ ਵਿੱਚ ਬੰਨ ਦਿੰਦੇ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਕੁ ਰੱਖੀਏ ਆਪਾਂ?
ਮੁੱਲ ਵੀਰ ਜੀ ਇਹਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਅੱਛਾ, ਕਰਦੀ ਕਮਾਨਤਨ ਕਿੰਨੇ ਦੀ ਕਰ ਦਈਏ?
ਹਾਂਜੀ, ਕਰ ਦੋ ਜਿੰਨਾ ਆਂਦੇ ਜੀ। ਪੰਜਾਹ ਦੀ ਦੇ ਦਿੰਦੇ ਵੀਰ ਜੀ।
ਦੋ ਹਜ਼ਾਰ ਛੱਡ ਦੀ ਹੋਰ, ਅੜਤਾਲੀ ਦੀ ਜਾਣ ਦੋ।
ਚਲੋ ਅਠਤਾਲੀ ਦੇ ਦਿੰਦੇ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਵੀਹਾਂ ਪੰਜੀਆਂ ਦਿਨਾਂ ਦੀ ਸੂਈ ਜੇ, ਤੇ ਇਹਦਾ ਬੱਚਾ ਮਰ ਗਿਆ ਜੀ, ਬੱਚਾ ਨਹੀਂ ਹੈਗਾ ਹੁਣ।
ਅੱਛਾ ਜੀ। ਅੱਛਾ, ਬੱਚਾ ਨਹੀਂ ਹੈਗਾ ਹੁਣ ਇਹਦਾ। ਤੇ ਦੁੱਧ ਇਹਦੇ ਕੋਲ
ਦੁੱਧ ਇਹਦੇ ਕੋਲ ਵੀਰ ਜੀ ਨੌ ਕਿਲੋ ਜੀ।
ਹੈਗਾ ਪੱਕਾ ਦੁੱਧ ਨੌ ਲੀਟਰ?
ਹਾਂਜੀ, ਬਿਲਕੁਲ ਨੌ ਕਿਲੋ ਜੀ।
ਬਾਕੀ ਉਤਨਾ ਇਹ ਆ ਵੀ ਜੰਮੀ ਪਲੀ ਚੰਗੀ ਆ, ਰਾਜੀ ਹੈ ਵੀ ਪੂਰੀ।
ਹਾਂਜੀ ਹਾਂਜੀ, ਦੂਜਾ ਸੂਆ ਜੇ।
ਥੋੜਾ ਡਰਦੀ ਆ ਸਾਡੇ ਕੋਲੋਂ। ਤੇ ਉਤਨਾ ਥੱਲੇ ਥਣ ਇਹਦਾ ਵੀ ਚੰਗੇ ਗੈਪ ਤੇ ਆ। ਕਈ ਵਾਰੀ ਪਸ਼ੂ ਵੈਸੇ ਬਾਹਰਲੇ ਬੰਦੇ ਤੋਂ ਡਰ ਜਾਂਦਾ।
ਹਾਂ, ਵਿਖਾ ਲਓ, ਕੋਈ ਨਹੀਂ ਤਾਂ
ਆਹ ਦੇਖ ਸਕਦੇ ਇੱਕ ਵਾਰੀ ਥੱਲੇ ਵੀ
ਉੱਦਾਂ ਡਰਦੀ ਆ, ਬਾਕੀ ਠੰਡੀ ਧੀਰੀ ਆ।
ਉਤਰਾ ਠੰਡੀ। ਆਹ ਦੇਖ ਸਕਦੇ ਥਾਣੇ ਦੇ ਇੱਕੋ ਜਿਹੇ ਥਾਣੇ ਦੇ ਵਿਚਾਰੇ।
ਹਾਂਜੀ,
ਖੋਲੋ ਹਾਂ ਫਿਰ ਤੋੜ ਦਈਏ ਇਹਨੂੰ।
ਹਾਂ ਵੇਖੋ, ਇੱਦਾਂ ਨਹੀਂ ਕੋਈ ਚੱਕਰ ਹੀ ਨਹੀਂ।
ਤਰ੍ਹਾਂ ਠੰਡੀ ਹੈ।
ਹਾਂਜੀ, ਧਾਰਾਂ ਮਾਰ ਕੋਈ ਨਹੀਂ ਵਿਖਾ ਦਿੰਦੇ ਇਹਦੀਆਂ, ਵਿਖਾ ਲਈਏ ਬਾਅਦ ਚ ਵਿਖਾ ਦਿੰਦੇ।
ਲਿਆ ਫਿਰ ਖੋਲੋ, ਦਿਖਾ ਦੇ ਦਿਖਾ ਦੇ, ਇਸ ਤਰ੍ਹਾਂ ਹੀ ਦਿਖਾ ਦੇ ਚਵਾ ਫਿਰ ਇਹਦਾ।
ਉਹ ਤਾਂ ਫੜੀ ਰੱਸੀ ਧਾਰਾ।
ਇਹਦਾ ਵੀ ਕਹਿੰਦੇ ਵੀ ਚਵਾ ਦਿਖਾ ਹੀ ਦਿੰਦੇ ਆ।
ਉਹ ਕੁਰਸੀ ਰੱਖ ਲਓ ਇੱਥੇ, ਕੁਰਸੀ ਲੈ ਲੈ ਜੀ, ਕੁਰਸੀ ਦੇ, ਕੁਰਸੀ ਲੈ ਸਾਡੀ।
ਠੰਡੀ ਸੀਲ ਦਾ ਜਿਹੜਾ ਪਤਾ ਲੱਗ ਜਾਂਦਾ ਵਾ। ਕਹਿੰਦੇ ਵੀ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ।
ਹਾਂਜੀ, ਰੱਸੀ ਦਾ ਇਹ ਹੁੰਦਾ ਕਈ ਵਾਰੀ ਘਰ ਵਾਲੇ ਬੰਦੇ ਆਖ ਦਿੰਦੇ ਰੱਸੀ ਡੰਗਰ ਪਾਉਂਦਾ ਹੋਵੇ ਤੇ ਚਲੋ।
ਹਾਂਜੀ, ਦਿਖਾ ਦੋ ਚਵਾ ਇਹਦਾ ਇਸ ਤਰ੍ਹਾਂ ਹੀ। ਬਾਕੀ ਇਹ ਵੀ ਹਲੇ ਪਸਮੀ ਨਹੀਂ ਆ।
ਹਾਂਜੀ,
ਮਗਲੇ ਥਣਾਂ ਦਾ ਦਿਖਾ ਦੇ ਚਵਾ। ਠੀਕ ਹੈ ਜੀ, ਚਲੋ ਖੋਲੋ ਫਿਰ ਤੋਰ ਦਈਏ।
ਠੰਡੀ ਏਦਾਂ ਬਾਕੀ ਚੱਲੀ ਨਹੀਂ।
ਠੀਕ ਹੈ। ਉਤਰਾ ਇਹ ਆ ਵੀ ਜੰਮੀ ਪਲੀ ਚੰਗੀ ਹੈ, ਰਾਜੀ ਉਤਰੇ ਵੀ ਪੂਰੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੀਰ ਜੀ ਇਹ ਬੱਤੀ ਹਜ਼ਾਰ ਦੇ ਦਾਂਗੇ।
ਬੱਤੀ ਦੀ ਨਾ ਦਈਏ, ਕਰ ਦਈਏ ਕੋਈ ਛੋਟ ਛਾੜ?
ਹਾਂਜੀ, ਚਲੋ ਵੇਖ ਲਓ ਜਿੰਨੀ ਕਰ ਕਰ ਦਿਓ, ਜਿੰਨੀ ਤੁਸੀਂ ਕਰਨੀ ਕਰ ਦਿਓ।
ਕਿੰਨੇ ਦੀ ਕਰ ਦਈਏ? ਤੀਹ ਚੋਂ ਦੋ ਛੱਡ ਦਈਏ।
ਚਲੋ ਛੱਡ ਦਿਓ, ਕੋਈ ਗੱਲ ਨਹੀਂ, ਅਠਾਈ ਦੀ ਦੇ ਦਾਂਗੇ ਵੀਰ ਜੀ, ਅਠਾਈ।
ਠੀਕ, ਅਠਾਈ ਹਜ਼ਾਰ ਦੇ ਦੇ ਦਿੰਦੇ ਹਨਾ। ਤੇ ਬਾਕੀ ਚਲੋ ਕੋਈ ਤੁਹਾਡੇ ਘਰੋਂ ਚੋ ਚਵਾ ਕੇ ਨਾ
ਹਾਂ ਹਾਂ ਵੀਰ ਜੀ, ਦੋ ਟਾਈਮ ਆਪਣੀ ਤਸੱਲੀ, ਭਾਵੇਂ ਚਾਰ ਟਾਈਮ ਚੋ ਕੇ ਖੜੇ ਆ, ਕਿਹੜੀ ਮੰਡੀ ਆ ਆਪਣੇ।
ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ, ਸਮਝਣਾ ਆਪਣੀ ਜਿੱਦਾਂ ਮਰਜ਼ੀ। ਹਾਂਜੀ।